ਹਾਂਜੀ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਬੇਸਿਕ ਨੌਲੇਜ ਆਫ ਪੰਜਾਬ, ਮਤਲਬ ਪੰਜਾਬ ਦੀ ਆਮ ਜਾਣਕਾਰੀ ਬਾਰੇ। ਜਿਹੜੀ ਪੰਜਾਬ ਦੀ ਸਥਾਪਨਾ ਹੈ, ਮਤਲਬ ਇਹਨੂੰ ਪੂਰਨ ਤੌਰ 'ਤੇ ਰਾਜ ਬਣਾਇਆ ਗਿਆ, ਸਟੇਟ ਬਣਾਇਆ ਗਿਆ ਭਾਰਤ ਦੇਸ਼ ਦੀ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਇਹਨੂੰ ਭਾਸ਼ਾ ਦੇ ਆਧਾਰ 'ਤੇ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਪੰਜਾਬ ਨੂੰ, ਪੰਜਾਬ, ਹਰਿਆਣਾ ਅਤੇ ਹਿਮਾਚਲ। ਮਤਲਬ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਇੱਕ ਤਾਂ ਇਹਨੂੰ ਰਾਜ ਬਣਾਇਆ ਗਿਆ, ਸਟੇਟ ਬਣਾਈ ਗਈ ਪੂਰਨ ਰੂਪ ਵਿੱਚ, ਇੱਕ ਭਾਸ਼ਾ ਦੇ ਆਧਾਰ 'ਤੇ ਇਹਨੂੰ ਵੰਡਿਆ ਗਿਆ ਤਿੰਨ ਹਿੱਸਿਆਂ ਵਿੱਚ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ। ਮਤਲਬ ਦੋ ਕੰਮ ਕੀਤੇ ਗਏ, ਪੰਜਾਬ, ਹਰਿਆਣਾ ਅਤੇ ਹਿਮਾਚਲ। ਜਿਹੜਾ ਪਰਾ ਪੰਜਾਬ ਅਤੇ ਹਰਿਆਣਾ ਸੀ, ਇਹਦੀ ਸਥਾਪਨਾ ਤਾਂ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ, ਮਤਲਬ ਜਿਹੜਾ ਪੰਜਾਬ ਅਤੇ ਹਰਿਆਣਾ ਸੀ ਇਹਨੂੰ ਤਾਂ ਦੋਨਾਂ ਨੂੰ ਹੀ ਰਾਜ ਬਣਾਇਆ ਗਿਆ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਇਹ ਤਾਂ ਵੰਡ ਕੀਤੀ ਗਈ ਭਾਸ਼ਾ ਦੇ ਆਧਾਰ 'ਤੇ, ਨਾ ਦੋਨਾਂ ਨੂੰ ਰਾਜ ਬਣਾਇਆ ਗਿਆ ਪੂਰਨ ਰੂਪ ਵਿੱਚ। ਪਰ ਜਿਹੜਾ ਤੀਜਾ ਹਿੱਸਾ ਵੰਡਿਆ ਗਿਆ ਸੀ ਪ ਹਿਮਾਚਲ ਪ੍ਰਦੇਸ਼, ਇਹਦਾ ਪੱਚੀ ਜਨਵਰੀ ਉੱਨੀ ਸੌ ਇਕਹੱਤਰ ਨੂੰ ਰਾਜ ਬਣਾਇਆ ਗਿਆ ਇਹ ਪੂਰਨ ਰੂਪ ਵਿੱਚ। ਇਹ ਅਠਾਰ੍ਹਵਾਂ ਰਾਜ ਬਣਾਇਆ ਗਿਆ ਸੀ, ਮਤਲਬ ਇਹ ਤੋਂ ਪੰਜ ਸਾਲ ਬਾਅਦ। ਆਹ ਦੋਨੇ ਤਾਂ ਉਹਦੀ ਰਾਜ ਬਣਾਏ ਗਏ ਜਦੋਂ ਵੰਡ ਹੋ ਗਈ ਪੰਜਾਬ 'ਚੋਂ, ਪਰ ਇਹ ਪੰਜ ਸਾਲ ਬਾਅਦ ਬਣਾਇਆ ਗਿਆ, ਮਤਲਬ ਪੱਚੀ ਜਨਵਰੀ ਉੱਨੀ ਸੌ ਇਕਹੱਤਰ ਨੂੰ, ਪੰਜ ਸਾਲ ਦੇ ਕਰੀਬ ਮਤਲਬ। ਅਤੇ ਜਿਹੜਾ ਹੁਣ ਪੰਜਾਬ ਹੈ, ਪੰਜਾਬ ਜਿਹੜੀ ਵਿਧਾਨ ਸਭਾ ਹੈ, ਲੈਜਿਸਲੇਟਿਵ ਅਸੈਂਬਲੀ ਕਿਹਾ ਜਾਂਦਾ ਜਿਹਨੂੰ, ਇਹਦੀ ਸੀਟਾਂ ਕਿੰਨੀਆਂ ਨੇ? ਇੱਕ ਸੌ ਸਤਾਰਾਂ। ਅਤੇ ਪੰਜਾਬ 'ਚ ਲੋਅਰ ਹਾਊਸ ਆਫ ਪਾਰਲੀਮੈਂਟ, ਜਿਹਨੂੰ ਲੋਕ ਸਭਾ ਕਿਹਾ ਜਾਂਦਾ ਹੈ, ਉਹਦੀ ਸੀਟਾਂ ਕਿੰਨੀਆਂ ਨੇ? ਤੇਰ੍ਹਾਂ। ਹੁਣ ਤੇਰ੍ਹਾਂ ਸੀਟਾਂ ਕਿਹੜੀਆਂ ਕਿਹੜੀਆਂ ਨੇ? ਇੱਕ ਤਾਂ ਹੈ ਬਠਿੰਡਾ, ਸੰਗਰੂਰ, ਪਟਿਆਲਾ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਫਰੀਦਕੋਟ ਅਤੇ ਲੁਧਿਆਣਾ। ਇਹ ਅੱਠ ਸੀਟਾਂ ਨੇ। ਇਹ ਅੱਠ ਸੀਟਾਂ ਕਿਹ 'ਚ ਪੈਂਦੀਆਂ? ਮਾਲਵੇ ਖੇਤਰ 'ਚ ਪੈਂਦੀਆਂ। ਮਤਲਬ ਮ ਜਿਹੜਾ ਪੰਜਾਬ ਹੈ, ਇਹਦੇ ਤਿੰਨ ਖੇਤਰ ਨੇ, ਮਾਲਵਾ, ਦੁਆਬਾ ਅਤੇ ਮਾਝਾ। ਹੁਣ ਜਿਹੜਾ ਤਿੰਨੇ ਖੇਤਰਾਂ 'ਚੋਂ ਜਿਹੜਾ ਵੱਡਾ ਖੇਤਰ ਉਹ ਹੈਗਾ ਮਾਲਵਾ, ਉਦੋਂ ਛੋਟਾ ਖੇਤਰ ਹੈਗਾ ਮਾਝਾ, ਉਦੋਂ ਛੋਟਾ ਖੇਤਰ ਹੈਗਾ ਦੁਆਬਾ। ਹੁਣ ਜਿਹੜਾ ਮਾਲਵਾ ਸਭ ਤੋਂ ਵੱਡਾ, ਤਾਂ ਜੀ ਸਭ ਤੋਂ ਵੱਧ ਸੀਟਾਂ ਆਉਣਗੀਆਂ। ਅਤੇ ਤੇਰ੍ਹਾਂ ਸੀਟਾਂ 'ਚੋਂ ਅੱਠ ਸੀਟਾਂ ਤਾਂ ਹੈਗੀਆਂ ਮਾਲਵੇ 'ਚ, ਉਦੋਂ ਛੋਟਾ ਕਿਹੜਾ? ਮਾਝਾ। ਮਾਝੇ 'ਚ ਫਿਰ ਕਿੰਨੀਆਂ ਸੀਟਾਂ ਆ ਗਈਆਂ? ਤੇਰ੍ਹਾਂ। ਤੇਰ੍ਹਾਂ ਕਿਹੜੀਆਂ ਸੀਟਾਂ ਆ ਗਈਆਂ? ਅੰਮ੍ਰਿਤਸਰ, ਗੁਰਦਾਸਪੁਰ ਅਤੇ ਖਡੂਰ ਸਾਹਿਬ। ਉਦੋਂ ਛੋਟਾ ਕਿਹੜਾ? ਦੁਆਬਾ। ਤਾਂ ਦੁਆਬੇ 'ਚ ਉਦੋਂ ਘੱਟ ਸੀਟਾਂ, ਹੁਸ਼ਿਆਰਪੁਰ ਅਤੇ ਜਲੰਧਰ। ਅੱਠ, ਤਿੰਨ ਅਤੇ ਦੋ, ਤੇਰ੍ਹਾਂ ਸੀਟਾਂ ਹੋ ਗਈਆਂ, ਠੀਕ ਹੈ, ਲੋਕ ਸਭਾ ਦੀਆਂ। ਹੁਣ ਆ ਜਾਓ ਅਸੀਂ ਇਹ ਵਿਧਾਨ ਸਭਾ ਦੀ ਇੱਕ ਸੌ ਸਤਾਰਾਂ ਸੀਟਾਂ ਦੀ ਗੱਲ ਕਰੀਏ। ਇਹ ਵੀ ਐਂ ਵੰਡੀਆਂ ਹੋਈਆਂ। ਜਿਹੜਾ ਮਾਲਵਾ ਹੈ, ਤੁਸੀਂ ਦੇਖ ਸਕਦੇ ਹੋ, ਜਿਹੜਾ ਮਾਲਵਾ ਹੈ ਇਹਦੇ ਵਿੱਚ ਤਾਂ ਆਉਂਦੀਆਂ ਉਣਹੱਤਰ ਸੀਟਾਂ, ਸਿਕਸਟੀ ਨਾਈਨ। ਜਿਹੜਾ ਦੁਆਬਾ ਇਹ 'ਚ ਆਉਂਦੇ ਤੇਈ ਸੀਟਾਂ, ਜਿਹੜਾ ਮਾਝਾ ਇਹ 'ਚ ਆਉਂਦੇ ਪੱਚੀ ਸੀਟਾਂ। ਮੈਂ ਸਭ ਤੋਂ ਵੱਡਾ ਮਾਲਵਾ ਤਾਂ ਇਹਦੇ ਵੱਧ ਸਭ ਤੋਂ ਵੱਧ ਸੀਟਾਂ, ਉਦੋਂ ਛੋਟਾ ਮਾਝਾ ਅਤੇ ਉਹਦੇ ਇਹ 'ਚ ਘ ਉਦੋਂ ਘੱਟ ਸੀਟਾਂ, ਉਦੋਂ ਛੋਟਾ ਦੁਆਬਾ ਤਾਂ ਇਹ 'ਚ ਉਦੋਂ ਘੱਟ ਸੀਟਾਂ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਸਮਝ ਆ ਗਈ ਹੋਊ। ਹੁਣ ਮਿਲਦੇ ਅਗਲੀ ਵੀਡੀਓ ਦੇ ਨਾਲ, ਧੰਨਵਾਦ।